ਸਾਨੂੰ Moringa ਬਾਰੇ ਪਤਾ ਲੱਗਾ ਤੇ ਮਨ 'ਚ ਆਇਆ ਕਿ ਯਾਰ ਜੇ ਇੰਨੀ ਗੁਣਕਾਰੀ ਚੀਜ਼ ਆ, ਇੰਨੀਆਂ ਚੀਜ਼ਾਂ ਬਿਮਾਰੀਆਂ ਨੂੰ ਠੀਕ ਕਰਦਾ ਆ, ਤੇ ਇਹਨੂੰ ਕਿਉਂ ਨਾ ਵੇਖਿਆ ਤੇ ਜਾਵੇ। ਤੇ ਆਪਾਂ ਆਪਣੇ ਪਿੰਡ ਦੇ ਵਿੱਚ ਪੱਤੇ ਦਿੱਤੇ ਤੇ ਉਹ ਵਾਕਈ ਠੀਕ ਹੋਏ। ਤੇ ਫਿਰ ਮੈਂ ਜ਼ਿਆਦਾ ਇਹਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਹਰ ਇੱਕ ਲੋਕਾਂ ਨੂੰ ਇਹਦੇ ਬਾਰੇ, ਸੁਹਾਂਜਣੇ ਬਾਰੇ ਪਤਾ ਲੱਗੇ। ਲੋਕਾਂ ਨੇ ਪਾਗਲ ਤੱਕ ਵੀ ਕਿਹਾ ਕਿ ਇਹ ਪਾਗਲ ਹੋ ਗਿਆ, ਕਹਿੰਦਾ ਕਦੀ ਪੱਤਿਆਂ ਨਾਲ ਵੀ ਲੋਕੀ ਠੀਕ ਹੋਏ ਆ, ਪੱਤਿਆਂ ਨਾਲ ਵੀ ਆਰਾਮ ਆਇਆ ਲੋਕਾਂ ਨੂੰ। ਪਰ ਆਪਾਂ ਹਿੰਮਤ ਨਹੀਂ ਛੱਡੀ, ਲੋਕਾਂ ਦੀ ਪਰਵਾਹ ਨਹੀਂ ਕੀਤੀ। ਆਪਾਂ ਨੂੰ ਕਾਫੀ ਪੋਜ਼ੀਟਿਵ ਰਿਜ਼ਲਟ ਮਿਲੇ ਸੀ, ਕਾਫੀ ਵਧੀਆ ਰਿਜ਼ਲਟ ਮਿਲੇ ਸੀ। ਇਹਦੇ ਵਿੱਚੋਂ ਤੁਹਾਨੂੰ ਹਰ ਇੱਕ ਖੁਰਾਕੀ ਤੱਤ ਮਿਲਦਾ ਹੈ। ਜਿੰਨੇ ਵੀ ਤੁਹਾਨੂੰ ਮਤਲਬ ਕਿ ਜ਼ਮੀਨ 'ਚ ਉੱਗਣ ਵਾਲੀਆਂ ਫਲ ਫਰੂਟ ਸਬਜ਼ੀਆਂ ਨੇ, ਉਹਨਾਂ ਵਿੱਚੋਂ ਖੁਰਾਕੀ ਤੱਤ ਮਿਲਦੇ ਆ ਨਾ, ਉਹ ਵੱਖ-ਵੱਖ ਚੀਜ਼ਾਂ 'ਚੋਂ ਮਿਲਦੇ ਆ। ਪਰ ਕੁਦਰਤ ਨੇ ਵੇਖੋ ਕਿੱਡੀ ਆਪਾਂ ਨੂੰ ਵਰਦਾਨ ਇਹ ਚੀਜ਼ ਦਿੱਤੀ ਆ ਕਿ ਇਹ ਹਰ ਇੱਕ ਖੁਰਾਕੀ ਤੱਤ ਇਹਦੇ ਪੱਤਿਆਂ ਦੇ ਵਿੱਚ ਪਾਇਆ। ਵਿਟਾਮਿਨ ਸੀ ਆਪਾਂ ਨੂੰ ਬੋਡੀ ਆਪਣੀ ਲੋੜ ਹੁੰਦੀ ਆ, ਉਹ ਬਹੁਤ ਜ਼ਿਆਦਾ ਇਹਦੇ ਵਿੱਚ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਆ। ਨਿੰਮ ਅਤੇ ਪਿੱਪਲ ਤੋਂ ਬਾਅਦ ਇਹਦਾ ਤੀਸਰਾ ਨੰਬਰ ਆ, ਇਹ ਤੀਸਰੇ ਮਤਲਬ ਕਿ ਨੰਬਰ 'ਤੇ ਆ ਜਾਂਦਾ ਆਪਾਂ ਨੂੰ ਆਕਸੀਜਨ ਦੇਣ 'ਚ। ਦੇਖੋ ਜੀ, ਮੇਰਾ ਪਿੰਡ ਆ ਜਿਹੜਾ ਉਹ ਬਿਲਕੁਲ ਤਾਰਾਂ ਦੇ ਉੱਪਰ ਆ। ਮੇਰਾ ਦੂਸਰਾ ਪਿੰਡ ਆ ਜਾਂਦਾ ਆ, ਇੱਕ ਮੇਰੇ ਪਿੰਡ ਆ ਲਾਸਟ ਪਿੰਡ ਆ ਨੌਸ਼ਹਿਰਾ ਢਾਲਾ, ਉਹ ਤੋਂ ਅੱਗੇ ਪਾਕਿਸਤਾਨ ਦਾ ਬਾਰਡਰ ਆ। ਤੇ ਮੈਂ ਤਾਂ ਕਹਿੰਦਾ ਕਿ ਆਪਣੇ ਮਤਲਬ ਕਿ ਜ਼ਮੀਨ ਦੇ ਵਿੱਚ 5, 10, 20 ਬੂਟੇ ਜ਼ਰੂਰ ਲਾਓ, ਕਿਉਂਕਿ ਇਹਦੇ ਜੇ ਪਸ਼ੂਆਂ ਨੂੰ ਪੱਤੇ ਪਾਉਂਦੇ ਆ ਨਾ, ਤੇ ਡੰਗਰਾਂ ਦਾ ਦੁੱਧ ਵੀ ਵੱਧਦਾ ਆ। ਇਹਨੂੰ ਵੇਖੋ ਪਾਣੀ ਬਿਲਕੁਲ ਘੱਟ ਹੀ ਪਾਉਣ ਦੀ ਲੋੜ ਹੈ। ਜਦੋਂ ਮਤਲਬ ਕਿ ਪਹਿਲੇ ਸਾਲ ਇਹਨੂੰ ਪਾਣੀ ਪਾਉਣਾ ਆ, ਇਹਦੀ ਜਿਹੜੀ ਡਾਈਟ ਆ ਨਾ, ਇਹ ਹਵਾ 'ਚੋਂ ਤੇ ਜ਼ਮੀਨ 'ਚੋਂ ਆਪੇ ਲੈ ਲੈਂਦਾ। ਇਹਨੂੰ ਜੇ ਜ਼ਿਆਦਾ ਪਾਣੀ ਪਾਉਣਾ ਤਾਂ ਇਹ ਮਰਦਾ ਆ। 18 ਤੋਂ ਲੈ ਕੇ ਹੁਣ ਤੱਕ ਮੈਂ ਬੂਟੇ ਤਿਆਰ ਕਰਨੇ ਆ ਤੇ 10, 15, 20 ਹਜ਼ਾਰ ਬੂਟਾ ਤਿਆਰ ਹੋ ਹੀ ਜਾਂਦਾ ਹਰ ਸਾਲ। ਤੇ ਪਿੰਡਾਂ 'ਚ ਵੀ, ਘਰਾਂ 'ਚ ਵੀ ਲੋਕਾਂ ਦੇ ਦਿੱਤੇ ਆ, ਜਿੱਥੇ ਇੱਥੇ ਮੇਰੀ ਪਹੁੰਚ ਆ ਪਿੰਡਾਂ 'ਚ ਉੱਥੇ ਵੀ ਦਿੱਤੇ ਆ। ਤੇ ਫਲ ਇਹਦਾ ਇਹ ਆ ਕਿ ਲੋਕੀ ਠੀਕ ਹੁੰਦੇ ਆ, ਲੋਕੀ ਦੁਆਵਾਂ ਦਿੰਦੇ ਆ, ਕੋਈ ਪੈਸੇ ਵੀ ਦੇ ਜਾਂਦੇ ਆ, ਕੋਈ ਸੇਵਾ ਦੇ ਤੌਰ 'ਤੇ, ਕੋਈ ਮਤਲਬ ਕਿ ਕੋਈ ਮੇਰੇ ਕੋਲ ਬੂਟਾ ਖੜਦਾ ਜਾਂ ਪਾਊਡਰ ਮੰਗਵਾਉਂਦਾ ਜਾਂ ਲੈ ਕੇ ਜਾਂਦਾ, ਉਹ ਵੀ ਦੇ ਕੇ ਜਾਂਦੇ ਆ।